ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੈਂ SAFI KHAN ਆ ਮੇਰਾ ਨਾਮ, ਬਾਕੀ ਬਾਗਬਾਨੀ ਦਾ ਪ੍ਰਧਾਨ ਆ ਜਥੇਬੰਦੀ ਦਾ। ਬਾਕੀ ਮੈਂ ਅਪੀਲ ਕਰਦਾ ਸਾਰੇ ਦਿਵਾਲੀ ਦੀਆਂ ਲੱਖ ਲੱਖ ਮੁਬਾਰਕਾਂ ਸਾਰੇ ਪੰਜਾਬ ਵੀਰਾਂ ਭਰਾਵਾਂ ਨੂੰ। ਬਾਕੀ ਨਸ਼ੇ ਤੋਂ ਬਚੋ, ਦਿਵਾਲੀ ਦਾ ਤਿਉਹਾਰ ਆ ਰਿਹਾ, ਤਾਕਤ ਵਾਲੀਆਂ ਚੀਜ਼ਾਂ ਖਾਓ ਤੇ ਮਤਲਬ ਨਸ਼ੇ ਤੇ ਬਚੋ, ਤਾਂ ਇਹਦੇ 'ਚ ਭਲਾਈ ਆ ਆਪਣੀ ਸਾਰਿਆਂ ਦੀ, ਆਪਣੀ ਜ਼ਿੰਦਗੀ ਵਧੇਗੀ, ਉਮਰ ਵਧੇਗੀ, ਲੰਬੀ ਉਮਰ ਹੋਵੇਗੀ। ਬਾਕੀ ਲੱਖ ਲੱਖ ਮੁਬਾਰਕਾਂ ਦਿਵਾਲੀ ਦੀ। ਆਪ ਜੀ ਦਾ ਬਹੁਤ ਧੰਨਵਾਦ।
ਤੁਸੀਂ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਆਪਣੇ ਦਿਵਾਲੀ ਤਿਉਹਾਰ ਤੇ?
ਸਰਕਾਰ ਨੂੰ ਇੱਕ ਦਿਵਾਲੀ ਦਾ ਜਿਹੜਾ ਸਾਡਾ ਮੰਗ ਪੱਤਰ ਆ, ਪ੍ਰਮੋਸ਼ਨਾਂ ਤਰੱਕੀਆਂ ਹੋਣੀਆਂ ਚਾਹੀਦੀਆਂ ਸਾਡੀਆਂ ਬਾਕੀ ਜਿਹੜੀਆਂ ਜਿਨ੍ਹਾਂ ਦੇ ਨੰਬਰ ਆਏ ਵੇ ਨੇ ਉਹਨਾਂ ਨੂੰ ਪ੍ਰਮੋਸ਼ਨਾਂ ਤਰੱਕੀਆਂ ਮਿਲਣੀਆਂ ਚਾਹੀਦੀਆਂ।
ਜੀ।
ਬਾਕੀ ਦਿਵਾਲੀ ਪਟਾਕਾ ਸਾਡਾ ਸਹੀ ਟਾਈਮ 'ਤੇ ਮਿਲਣਾ ਚਾਹੀਦਾ ਜਿਹੜਾ ਲੋਨ ਆ ਮੁਲਾਜ਼ਮਾਂ ਨੂੰ। ਬਾਕੀ ਮੈਨੂੰ ਬੜੀ ਖੁਸ਼ੀ ਹੋਵੇਗੀ ਵੀ ਦਿਵਾਲੀ 'ਤੇ ਪਹਿਲਾਂ ਮਿਲਣਾ ਚਾਹੀਦਾ, ਮੈਨੂੰ ਬੜੀ ਖੁਸ਼ੀ ਹੋਵੇਗੀ। ਬਾਕੀ ਜਿਹੜੀ ਪੈਸਾ ਮਿਲੇਗਾ ਉਹਦੀ ਸਹੀ ਢੰਗ ਨਾਲ ਵਰਤੋਂ ਕਰਨ ਸਾਰੇ ਮੁਲਾਜ਼ਮ ਪੰਜਾਬ ਦਲ ਦੇ। ਬਾਕੀ ਤਾਕਤ ਵਾਲੀਆਂ ਚੀਜ਼ਾਂ ਖਾਣ, ਨਸ਼ਿਆਂ ਤੋਂ ਬਚਣ, ਦਾਰੂ ਨਾ ਪੀਣ, ਮੁਰਗੇ ਨਾ ਖਾਣ, ਤਾਂ ਮੈਨੂੰ ਬੜੀ ਖੁਸ਼ੀ ਹੋਵੇਗੀ। ਇਸ ਤੋਂ ਬਾਅਦ ਮੈਂ ਪੰਜਾਬ ਸਰਕਾਰ ਦਾ ਬੜਾ ਧੰਨਵਾਦ ਕਰਦਾ।